ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਗਰਮੀ ਹੈ ਬਹੁਤ ਅੱਤ ਦੀ ਹੋ ਚੁੱਕੀ ਹੈ, ਉੱਥੇ ਹੀ ਅੱਜ ਬੱਕਰਾ ਈਦ ਜਿਹੜੀ ਮਨਾਈ ਜਾ ਰਹੀ ਹੈ। ਹਵੇਲੀ ਰੋਪੜ ਦੇ ਵਿੱਚ ਅਸੀਂ ਖੜ੍ਹੇ ਹਾਂ ਔਰ ਉੱਥੇ ਸਿਰਫ ਜਿੱਥੇ ਪੰਜਾਬੀਆਂ ਵੱਲੋਂ ਛਬੀਲਾਂ ਲਾਈ ਜਾਂਦੀਆਂ ਸੀ, ਅੱਜ ਅਸੀਂ ਮੁਸਲਮਾਨ ਭਰਾ ਜਿਹੜੇ ਤੁਸੀਂ ਦੇਖ ਰਹੇ ਹੋ, ਪੂਰੀ ਗਰਮੀ ਦੇ ਉੱਤੇ ਜਿਹੜੇ ਰਾਹ ਜਾਂਦੀ ਮੁਸਾਫਰ ਹੈ, ਉਹਨਾਂ ਨੂੰ ਠੰਡਕ ਪਹੁੰਚਾਉਣ ਵਾਸਤੇ ਠੰਡੇ ਠੰਡੇ ਮਿੱਠੇ ਜਲ ਦੀ ਜਿਹੜੀ ਆ ਛਬੀਲ ਲਗਾਈ ਗਈ ਆ। ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਜਿਹੜੀ ਅੱਜ ਬੱਕਰਾ ਈਦ ਮਨਾਈ ਜਾਂਦੀ ਆ, ਪਹਿਲਾਂ ਤਾਂ ਆਪਾਂ ਉਹਦੀ ਗੱਲ ਕਰਦੇ ਹਾਂ, ਉਹ ਕਿਸ ਪਰਪਸ ਤੇ ਮਨਾਈ ਜਾਂਦੀ ਹੈ?
ਇਹ ਸਰ ਨਾ ਸਾਡੇ ਪੈਗੰਬਰ ਦੀ ਸੁੰਨਤ ਹੈ ਬੱਕਰਾ ਈਦ, ਮਤਲਬ ਉਸ ਪਰੰਪਰਾ ਨੂੰ ਚਲਾਉਂਦੇ ਹੋਏ ਸਾਡੀ ਬੱਕਰਾ ਈਦ ਮਨਾਈ ਜਾਂਦੀ ਹੈ।
ਤੇ ਅੱਜ ਬੱਕਰਾ ਈਦ ਦੇ ਵਿੱਚ ਤੁਸੀਂ ਕੀ ਕੀ ਜਿਹੜਾ ਕੀਤਾ ਜਾਂਦਾ ਤੁਹਾਡੇ ਕੋਲੋਂ?
ਸਾਡੇ ਜੀ ਸਾਰਿਆਂ ਨਾਲ ਮਿਲ ਕੇ ਪਹਿਲਾਂ ਤਾਂ ਨਮਾਜ਼ ਪੜ੍ਹਦੇ ਹੁੰਦੇ ਆ ਜੀ। ਨਮਾਜ਼ ਤੋਂ ਬਾਅਦ ਬਈ ਜਿਹੜੇ ਜਿਹੜੇ ਕੁਰਬਾਨੀ ਕਰਿਆ ਕਰਦੇ ਆ ਬੱਕਰੇ ਦੀ, ਉਹਨਾਂ ਦੇ ਘਰ ਘਰ ਜਾ ਕੇ ਜੋ ਵੀ ਹੈ ਆਪਣਾ ਮਿਲਦੇ ਜੁਲਦੇ ਆ ਸਾਰੇ ਜਣੇ ਜਾ ਕੇ। ਉਹਦੇ ਬਾਅਦ ਅਸੀਂ ਨਵਾਂ ਇਹ ਆਪਣਾ ਦੇਖ ਕੇ ਬਈ ਆਪਣਾ ਅੱਜ ਛਬੀਲ ਵੀ ਲਾਈ ਵੀ ਹੈ ਮਿੱਠੇ ਪਾਣੀ ਦੀ, ਗਰਮੀ ਨੂੰ ਮੁਤਾਬਿਕ ਦੇਖਦੇ ਹੋਏ ਇਹ ਚੀਜ਼ ਹੈ।
ਤੇ ਤੁਸੀਂ ਦੇਖਿਆ ਵੀ ਜਿੱਥੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਵੀਰ ਹੈ ਜਿਹੜੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਂਦੀ ਹੈ ਔਰ ਮੁਸਲਮਾਨ ਭਰਾ ਵੱਲੋਂ ਵੀ ਅੱਜ ਉਹ ਛਬੀਲ ਆ ਜਿਹੜੀ ਆ ਪੂਰੀ ਤਕਰੀਬਨ 47-46 ਡਿਗਰੀ ਦਾ ਤਾਪਮਾਨ ਹੋ ਚੁੱਕਿਆ ਔਰ ਉੱਥੇ ਨੌਜਵਾਨ ਵੀਰ ਆ ਸਾਰੇ, ਬੱਚੇ ਤੋਂ ਲੈ ਕੇ ਨੌਜਵਾਨ ਵੀਰ ਤੱਕ ਆ ਜਿਹੜੇ ਆ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ। ਅੱਜ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਸੀਂ ਮੁਸਲਮਾਨ ਭਰਾ ਵੀਰ ਨੂੰ ਔਰ ਉੱਥੇ ਹੀ ਸਿੱਖ ਧਰਮ ਦੇ ਜਿਹੜੇ ਆ ਵੱਡੇ ਵੱਡੇ ਪਰਬ ਮਨਾਏ ਜਾਂਦੇ ਆ। ਅੱਜ ਇਸ ਹਿੰਦੁਸਤਾਨ ਦੇ ਵਿੱਚ ਜਿੱਥੇ ਅਲੱਗ-ਅਲੱਗ ਪ੍ਰਾਂਤਾਂ ਦੇ, ਅਲੱਗ-ਅਲੱਗ ਜਾਤਾਂ ਦੇ ਧਰਮ ਹੈ ਸਾਰੇ, ਉਹਨਾਂ ਦੀਆਂ ਇੱਕ ਦੂਜੇ ਨਾਲ ਮਿਲ ਕੇ ਮਨਾਏ ਜਾਂਦੇ ਆ ਔਰ ਉੱਥੇ ਹੀ ਅੱਜ ਰੋਪੜ ਦੇ ਵਿੱਚ ਸਾਨੂੰ ਤਸਵੀਰਾਂ ਜੀ ਸਟਾਰ ਟੀਮ ਵੱਲੋਂ ਦਿਖਾਈ ਜਾਂਦੀਆਂ। ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਜਿਹੜੇ ਨੌਜਵਾਨ ਹੈ, ਇਸ ਬੱਕਰਾ ਈਦ ਨੂੰ ਮਨਾਉਣ ਵਾਸਤੇ ਅੱਜ ਛਬੀਲ ਦੀ ਜਿਹੜੀ ਆ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਚੱਲ ਰਹੀ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।